ਤੁਸੀਂ ਆਮ ਹੀ ਬਹੁਤ ਸਾਰੇ ਮੁੰਡਿਆਂ ਦੇ ਮੂੰਹ 'ਚੋਂ ਇੱਕ ਗੱਲ ਸੁਣੀ ਹੋਊਗੀ ਕਿ ਮੈਂ ਯਾਰ ਫਲਾਣੀ ਸਹੇਲੀ ਦੀ ਤਸੱਲੀ ਕਰਵਾਤੀ, ਮੈਂ ਫਲਾਣੀ ਦੇ ਹੱਥ ਖੜ੍ਹੇ ਕਰਵਾਤੇ, ਮੈਂ ਤਾਂ ਖੁੱਤੀ ਪਾਤੀ, ਉਹ ਤਾਂ ਹੱਥ ਜੋੜਨ ਲੱਗ ਗਈ, ਮੈਂ ਤਾਂ ਮੈਡੀਕਲ ਤੋਂ ਫਲਾਣਾ ਸਮਾਨ ਖਾ ਲਿਆ ਸੀ, ਮੈਂ ਤਾਂ ਭੁੱਕੜ ਲੈ ਕੇ ਖਾ ਲਿਆ, ਮੈਂ ਤਾਂ ਤੰਤਰੇ ਸ਼ੰਤਰੇ ਪੀ ਲਏ। ਕਹਿਣ ਦਾ ਮਤਲਬ ਕਿ ਜਦੋਂ ਬੰਦਾ 18 ਤੋਂ 20-25 ਸਾਲ ਦੀ ਉਮਰ ਦੇ ਵਿੱਚ ਹੁੰਦਾ ਤੇ ਬੰਦੇ ਦੇ ਦਿਮਾਗ ਨੂੰ ਇਹ ਬਹੁਤ ਵੱਡਾ ਫਤੂਰ ਚੜ੍ਹਿਆ ਹੁੰਦਾ ਕਿ ਯਾਰ ਮੈਂ ਆਪਦੀ ਸਹੇਲੀ ਨੂੰ ਮਿਲਣ ਜਾਣਾ ਤੇ ਇੱਕ ਵਾਰੀ ਮੈਂ ਉਹਦੇ ਹੱਥ ਖੜ੍ਹੇ ਕਰਾ ਕੇ ਆਉਣੇ ਆ। ਇਹੋ ਜਿਹੇ ਮੁੰਡੇ ਦੀ ਇੱਕ ਤੁਹਾਡੇ ਨਾਲ ਅੱਜ ਕਹਾਣੀ ਸਾਂਝੀ ਕਰਨੀ ਆ ਕਿ ਉਹ ਮੁੰਡੇ ਨੇ ਸਹੇਲੀ ਨੂੰ ਮਿਲਣ ਜਾਣਾ ਸੀਗਾ ਤੇ ਮਾਂ ਦਾ ਪੁੱਤ ਮੈਡੀਕਲ ਤੋਂ ਲੈ ਕੇ ਇੰਨਾ ਕੁ ਸਮਾਨ ਖਾ ਬੈਠਾ, ਅੱਜ ਉਹ ਮੁੰਡਾ ਦੁਨੀਆ ਤੇ ਹੈ ਹੀ ਨਹੀਂਗਾ, ਰੱਬ ਨੂੰ ਪਿਆਰਾ ਹੋ ਗਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਜਿਹੜੇ ਮੁੰਡੇ ਦੀ ਤੁਹਾਡੇ ਨਾਲ ਕਹਾਣੀ ਸਾਂਝੀ ਕਰਨੀ ਆ, ਉਹਦਾ ਨਾਮ ਸੀਗਾ ਗੁਰਨੈਬ ਸਿੰਘ ਤੇ ਇਹ ਘਟਨਾ 2016 ਦੇ ਵਿੱਚ ਵਾਪਰਦੀ ਆ। ਗੁਰਨੈਬ ਸਿੰਘ ਆਪਦੇ ਮਾਂ ਪਿਓ ਦਾ ਕੱਲਾ ਕੱਲਾ ਪੁੱਤ ਸੀ। 18-20 ਕਿੱਲੇ ਜ਼ਮੀਨ ਆਉਂਦੀ ਸੀਗੀ। ਜਿਹੜਾ ਪਿਓ ਸੀਗਾ ਉਹ ਆਰਮੀ ਚੋਂ ਰਿਟਾਇਰ ਹੋ ਚੁੱਕਿਆ ਸੀਗਾ। ਕਹਿਣ ਦਾ ਮਤਲਬ ਕਿ ਘਰੇ ਪੈਸਾ ਧੇਲਾ ਖੁੱਲ੍ਹਾ ਸੀ, ਵਧੀਆ ਚੰਗੀ ਗੱਡੀ ਸੀ, ਵਧੀਆ ਐਸ਼ੋ ਆਰਾਮ ਦੀ ਜ਼ਿੰਦਗੀ ਜਿਉਂਦਾ ਸੀਗਾ। ਗੁਰਨੈਬ ਸਿੰਘ ਪਲੱਸ 2 ਕਲਾਸ ਦੇ ਵਿੱਚ ਪੜ੍ਹਦਾ ਸੀਗਾ, ਸੋਹਣਾ ਸੁਨੱਖਾ ਸੀਗਾ, ਉੱਚਾ ਲੰਮਾ ਸੀਗਾ। ਚਲੋ ਜੀ, ਗੁਰਨੈਬ ਸਿੰਘ ਦੀ ਗੱਲਬਾਤ ਆਪਦੇ ਸਕੂਲ ਦੀ ਕਿਸੇ ਕੁੜੀ ਦੇ ਨਾਲ ਹੋ ਜਾਂਦੀ ਆ ਤੇ ਉਹਨੂੰ ਮਿਲਣਾ ਜੁਲਣਾ ਸ਼ੁਰੂ ਕਰ ਲੈਂਦਾ। ਤੇ ਮੁੰਡਿਆਂ ਨੂੰ ਤੁਹਾਨੂੰ ਪਤਾ ਆਮ ਹੀ ਆਦਤ ਹੁੰਦੀ ਆ ਵੀ ਕੁੜੀ ਨੂੰ ਮਿਲਣ ਤੋਂ ਬਾਅਦ ਫਿਰ ਆਪਦੇ ਯਾਰਾਂ ਮਿੱਤਰਾਂ 'ਚ ਦੱਸਦੇ ਆ ਕਿ ਮੈਂ ਐਂ ਕੀਤਾ, ਇਹ ਕੀਤਾ, ਉਹ ਕੀਤਾ, ਹਨਾ, ਤੁਹਾਨੂੰ ਪਤਾ ਹੀ ਆ। ਚਲੋ ਜੀ, ਗੁਰਨੈਬ ਸਿੰਘ ਨੇ ਵੀ ਆਪਦੇ ਯਾਰਾਂ ਬੇਲੀਆਂ ਨੂੰ ਦੱਸਣਾ ਸ਼ੁਰੂ ਕਰਤਾ ਕਿ ਯਾਰ ਮੈਂ ਉਹਨੂੰ ਹੋਟਲ 'ਚ ਲੈ ਗਿਆ ਸੀ, ਐਂ ਜਿਹਾ ਹੋਇਆ, ਇੰਨਾ ਕੁ ਟਾਈਮ ਲੱਗਿਆ, ਜੇ ਹੋ ਗਿਆ, ਉਹ ਹੋ ਗਿਆ, ਟਾਈਮਿੰਗ ਘੱਟ ਲੱਗੀ। ਵਿੱਚੋਂ ਦੋ ਤਿੰਨ ਯਾਰ ਬੇਲੀ ਕਹਿਣ ਲੱਗ ਗਏ, ਲੈ ਗੁਰਨੈਬ, ਤੇਰੇ ਤੋਂ ਤਾਂ ਕੁਝ ਬਣਦਾ ਹੀ ਨਹੀਂ, ਤੇਰੇ ਤਾਂ ਪੱਲੇ ਹੀ ਡੱਕਾ ਹੈ ਨਹੀਂ, ਤੇਥੋਂ ਤਾਂ ਕੁੜੀ ਦੀ ਤਸੱਲੀ ਨਹੀਂ ਕਰਵਾਈ ਗਈ, ਤੇਰੀ ਸਹੇਲੀ ਕਹਿੰਦੀ ਹੋਣੀ ਤੇਰੇ ਪੱਲੇ ਹੀ ਕੱਖ ਨਹੀਂ ਹੈਗਾ। ਜਦੋਂ ਯਾਰ ਮਿੱਤਰ ਆਹ ਗੱਲਾਂ ਕਰਨ ਲੱਗ ਗਏ ਤੇ ਗੁਰਨੈਬ ਦੇ ਦਿਮਾਗ 'ਚ ਉਹ ਗੱਲ ਫਿੱਟ ਹੋ ਗਈ ਵੀ ਵਾਕਈ ਯਾਰ ਆਪਣੇ ਤੋਂ ਕੁਝ ਬਣਦਾ ਨਹੀਂ, ਆਪਣੀ ਟਾਈਮਿੰਗ ਘੱਟ ਆ, ਆਪਣਾ ਇਹ ਘੱਟ ਆ, ਉਹ ਘੱਟ ਆ। ਉਹ ਗੱਲ ਕਿਤੇ ਨਾ ਕਿਤੇ ਨਾ ਗੁਰਨੈਬ ਦੇ ਦਿਮਾਗ 'ਚ ਘਰ ਕਰ ਗਈ। ਚਲੋ ਜੀ, ਗੁਰਨੈਬ ਨੇ ਉਹ ਗੱਲਾਂ ਮੁੰਡਿਆਂ ਦੀ, ਯਾਰਾਂ ਮਿੱਤਰਾਂ ਦੀਆਂ ਪੱਲੇ ਬੰਨ੍ਹ ਲਈਆਂ ਵੀ ਹਾਂ, ਜਦੋਂ ਆਪਾਂ ਸਹੇਲੀ ਨੂੰ ਮਿਲਣ ਜਾਣਾ ਉਸ ਤੋਂ ਪਹਿਲਾਂ ਸਮਾਨ ਸੱਪਾ ਖਾਣਾ ਜ਼ਰੂਰੀ ਆ, ਵੀ ਊਂ ਬੰਦੇ ਕੋਲੋਂ ਕੁਝ ਬਣਦਾ ਨਹੀਂ। ਚਲੋ ਜੀ, ਮਹੀਨੇ ਕੁ ਬਾਅਦ ਜਿਹੜਾ ਗੁਰਨੈਬ ਸੀਗਾ, ਇਹਨੇ ਆਪਦੀ ਸਹੇਲੀ ਨੂੰ ਕਿਹਾ ਕਿ ਆਪਾਂ ਮਿਲਣਾ ਤੇ ਆਪਾਂ ਦੋਨਾਂ ਨੇ ਰਾਤ ਰਹਿਣਾ, ਵੀ ਮੇਰੇ ਫਲਾਣੇ ਯਾਰ ਬੇਲੀ ਦਾ ਘਰ ਵਿਹਲਾ ਤੇ ਉੱਥੇ ਆਪਾਂ ਰਾਤ ਰਵਾਂਗੇ ਤੇ ਤੂੰ ਵੀ ਆਪਦੇ ਘਰੋਂ ਬਹਾਨਾ ਬਹੂਨਾ ਲਾ ਕੇ ਨਿਕਲ ਆਈਂ ਤੇ ਮੈਂ ਵੀ ਆ ਜਾਊਂਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਚਲੋ ਜੀ, ਇਹਨਾਂ ਦੋਨਾਂ ਨੇ ਇੱਕ ਦਿਨ ਫਿਕਸ ਕਰ ਲਿਆ, ਟਾਈਮ ਫਿਕਸ ਕਰ ਲਿਆ। ਕੁੜੀ ਕਹਿੰਦੀ ਵੀ ਮੈਂ ਆਪਦੇ ਮਾਂ ਪਿਓ ਨੂੰ ਝੂਠ ਮਾਰ ਕੇ ਆਉਂਗੀ ਕਿ ਮੇਰੀ ਸਹੇਲੀ ਦਾ ਰਾਤ ਨੂੰ ਬਰਥਡੇ ਸੈਲੀਬ੍ਰੇਟ ਕਰਨਾ ਤੇ ਮੈਂ ਘਰੋਂ ਨਿਕਲੂੰਗੀ ਸ਼ਾਮ ਨੂੰ 4-5 ਵਜੇ ਤੋਂ ਬਾਅਦ, ਤੇ ਤੂੰ ਮੈਨੂੰ ਚੱਕ ਲਈਂ, ਉਸ ਤੋਂ ਬਾਅਦ ਰਾਤ ਜਿੱਥੇ ਮਰਜ਼ੀ ਇੰਜੋਏ ਕਰਾਂਗੇ, ਤੜਕੇ ਮੈਨੂੰ ਛੱਡ ਜੀਂ। ਉਹ ਕਹਿੰਦਾ ਵੀ ਕੋਈ ਗੱਲ ਨਹੀਂ। ਚਲੋ ਜੀ, ਗੁਰਨੈਬ ਨੇ ਵੀ ਘਰੇ ਸੁੱਟਿਆ ਗਪੌੜ ਆਪਦੇ ਪਿਓ ਨੂੰ ਵੀ ਡੈਡੀ, ਇਸ ਤਰ੍ਹਾਂ ਮੇਰੇ ਯਾਰ ਮਿੱਤਰ ਦਾ ਬਰਥਡੇ ਆ, ਅਸੀਂ ਬਰਥਡੇ ਸੈਲੀਬ੍ਰੇਟ ਕਰਨਾ ਤੇ ਰਾਤ ਦੀ ਪਾਰਟੀ ਆ ਤੇ ਮੈਨੂੰ ਗੱਡੀ ਚਾਹੀਦੀ ਆ। ਹੁਣ ਘਰਦਿਆਂ ਦਾ ਕੱਲਾ ਕੱਲਾ ਪੁੱਤ ਸੀਗਾ। ਪਿਓ ਨੇ ਚਲ ਪੁੱਛਿਆ ਵੀ ਕਦੋਂ ਜਾਏਂਗਾ? ਉਹ ਕਹਿੰਦਾ ਵੀ ਮੈਂ ਇੰਨੇ ਵਜੇ ਜਾਊਂਗਾ। ਪਿਓ ਨੇ ਪੁੱਛਿਆ ਕਦੋਂ ਆਊਂਗਾ? ਸਵੇਰੇ ਆਊਂਗਾ, ਚੱਲ ਲੈ ਜਾ ਗੱਡੀ। ਚਲੋ ਜੀ, ਗੁਰਨੈਬ ਸਿੰਘ ਨੇ ਘਰੋਂ 9 ਵਜੇ ਆਪਦੀ ਗੱਡੀ ਕੱਢੀ, ਜਿਹੜੇ ਆਪਦੇ ਚੁੰਡੀ ਤੇ ਦੋ ਯਾਰ ਸੀ ਉਹ ਨਾਲ ਬਿਠਾ ਲਏ ਤੇ ਸਿੱਧਾ ਜਾ ਕੇ ਮੈਡੀਕਲ ਤੇ ਠਾਹ ਦੇਣੇ ਵੱਜਿਆ ਤੇ ਉੱਥੋਂ ਜਾ ਕੇ ਇਹਨੇ ਤਿੰਨ ਟੈਬਲੇਟ ਲੈ ਲਈਆਂ।
ਤੇ ਮਾਂ ਦਾ ਪੁੱਤ ਉਹ ਤਿੰਨੇ ਇਕੱਠੀਆਂ ਖਾ ਗਿਆ, ਉੱਤੋਂ ਇੱਕ ਦੋ ਰੈੱਡ ਬੁੱਲ ਪੀ ਗਿਆ। ਖਾਧੀਆਂ ਕਾਹਤੋਂ? ਵੀ ਅੰਦਰਲੀ ਮੇਰੀ ਪਾਵਰ ਵੱਧ ਜੇ, ਵੀ ਮੈਂ ਅੱਜ ਸਹੇਲੀ ਨੂੰ ਮਿਲਣ ਜਾਣਾ, ਮੈਂ ਸਾਰੀ ਰਾਤ ਉਹਦੇ ਨਾਲ ਰਹਿਣਾ, ਵੀ ਮੈਂ ਉਹਦੇ ਹੱਥ ਖੜ੍ਹੇ ਕਰਾ ਦੇਣੇ ਆ, ਇੱਕ ਵਾਰੀ ਐਂ ਤਸੱਲੀ ਕਰਵਾ ਕੇ ਆਊਂਗਾ ਵੀ ਬੱਲੇ ਬੱਲੇ ਹੋ ਜੇ। ਉਹਨੂੰ ਐਂ ਲੱਗਣ ਲੱਗ ਗਿਆ ਵੀ ਸ਼ਾਇਦ ਮੈਂ ਜੰਗ ਦੇ ਮੈਦਾਨ 'ਚ ਚੱਲਿਆ, ਵੀ ਮੈਂ ਘਰੇ ਜਿੱਤ ਕੇ ਮੁੜਨਾ, ਝੰਡੇ ਗੱਡ ਕੇ ਮੁੜਨਾ। ਹੁਣ ਤੁਸੀਂ ਇਹ ਵੇਖੋ ਵੀ 9 ਵਜੇ ਘਰੋਂ ਨਿਕਲਿਆ, 9:30 ਵਜੇ ਮੈਡੀਕਲ ਤੇ ਪਹੁੰਚ ਗਿਆ ਤੇ 10 ਵਜੇ ਤੋਂ ਪਹਿਲਾਂ ਪਹਿਲਾਂ ਉਹਨੇ ਸਾਰੀ ਇਹ ਕਾਰਵਾਈ ਪਾਤੀ। ਤਿੰਨੇ ਗੋਲੀਆਂ ਮਾਰੀਆਂ ਅੰਦਰ, ਉੱਤੋਂ ਰੈੱਡ ਬੁੱਲ ਪੀ ਲਿਆ, ਉੱਤੋਂ ਕੋਈ ਕਹਿੰਦੇ ਆ ਇੱਕ ਅੱਧਾ ਚਮਚਾ ਭੁੱਕੜ ਸ਼ੁੱਕੜ ਦਾ ਕਿਸੇ ਯਾਰ ਮਿੱਤਰ ਤੋਂ ਮੰਗ ਕੇ ਉਹ ਵੀ ਖਾ ਲਿਆ। ਕਹਿਣ ਦਾ ਮਤਲਬ ਕਿ ਸਰੀਰ ਨੂੰ ਐਂ ਬੰਨ੍ਹਣ ਲੱਗ ਗਿਆ ਵੀ ਬਸ ਅੱਜ ਜਾਂ ਉਹ ਨਹੀਂ ਜਾਂ ਮੈਂ ਨਹੀਂ, ਵੀ ਜਿਵੇਂ ਅਗਲੇ ਨੂੰ ਮਾਰਨਾ ਹੁੰਦਾ ਹਨਾ। ਹੁਣ ਸਹੇਲੀ ਨੇ ਆਉਣਾ ਸੀ ਸ਼ਾਮ ਨੂੰ 5 ਵਜੇ, 10 ਵਜੇ ਤੋਂ ਪਹਿਲਾਂ ਪਹਿਲਾਂ ਸਾਰੀ ਕਾਰਵਾਈ ਪਾ ਲਈ ਤੇ ਲਗਭਗ 2 ਘੰਟਿਆਂ ਬਾਅਦ ਗੱਡੀ 'ਚ ਬੈਠੇ ਬੈਠੇ ਨੂੰ ਗੁਰਨੈਬ ਨੂੰ ਬਹੁਤ ਜ਼ਿਆਦਾ ਘਬਰਾਹਟ ਹੋਣ ਲੱਗ ਜਾਂਦੀ ਹੈ। ਘਬਰਾਹਟ ਵੀ ਇੰਨੀ ਕੁ ਹੋਣ ਲੱਗ ਜਾਂਦੀ ਹੈ ਕਿ ਮਾਂ ਦਾ ਪੁੱਤ ਸ਼ਰਟ ਦੇ ਇੱਕਦਮ ਝਟਕਾ ਮਾਰਦਾ ਤੇ ਸਾਰੇ ਬਟਨ ਪੱਟ ਕੇ ਉਹ ਮਾਰਦਾ, ਇੱਕ ਸਾਈਡ ਤੋਂ ਸ਼ਰਟ ਵੀ ਪਾੜ ਦਿੰਦਾ, ਇੰਨੀ ਘਬਰਾਹਟ ਹੋਣ ਲੱਗ ਜਾਂਦੀ ਆ। ਤੇ ਆਪਦੇ ਯਾਰਾਂ ਮਿੱਤਰਾਂ ਨੂੰ ਉੱਚੀ ਉੱਚੀ ਰੌਲਾ ਪਾ ਕੇ ਕਹਿੰਦਾ, "ਉਹ ਮੈਨੂੰ ਡਾਕਟਰ ਕੋਲੇ ਲੈ ਜਾਓ, ਮੈਂ ਮਰ ਚੱਲਿਆ ਜੇ, ਮੈਨੂੰ ਡਾਕਟਰ ਕੋਲੇ ਲੈ ਜਾਓ, ਮੈਂ ਗਿਆ, ਮੈਂ ਗਿਆ, ਮੇਰਾ ਸਿਰ ਗਿਆ।" ਚਲੋ ਜੀ, ਯਾਰਾਂ ਮਿੱਤਰਾਂ ਨੇ ਉੱਥੋਂ ਗੱਡੀ ਭਜਾਈ। ਹਜੇ ਹਸਪੀਟਲ ਦੇ ਗੇਟ ਦੇ ਵਿੱਚ ਹੀ ਪਹੁੰਚਦੇ ਆ, ਗੁਰਨੈਬ ਇੱਕ ਚੀਕ ਜਿਹੀ ਮਾਰਦਾ ਤੇ ਉੱਥੇ ਠੰਡਾ ਸੀਤ ਹੋ ਜਾਂਦਾ। ਜਦੋਂ ਡਾਕਟਰਾਂ ਕੋਲ ਜਾਂਦੇ, ਡਾਕਟਰ ਕਹਿੰਦੇ ਤਾਂ ਡੈੱਡ ਹੋਇਆ ਪਿਆ, ਇਹ ਤਾਂ ਖਤਮ ਹੋ ਗਿਆ। ਹੁਣ ਜਿਹੜੇ ਯਾਰ ਮਿੱਤਰ ਸੀ ਨਾਲ ਦੇ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਵੀ ਆਹ ਕੀ ਸਿਆਪਾ ਪੈ ਗਿਆ, ਵੀ ਇਹ ਤਾਂ ਆਪਣੇ ਹੱਥਾਂ 'ਚ ਮਰ ਗਿਆ, ਹੁਣ ਇਹਦੇ ਘਰਦਿਆਂ ਨੂੰ ਕੀ ਕਵਾਂਗੇ, ਮਾਂ ਪਿਓ ਨੂੰ ਕੀ ਕਵਾਂਗੇ। ਚਲੋ ਜੀ, ਹੁਣ ਉਹਨਾਂ ਨੇ ਸੋਚਿਆ ਵੀ ਜੋ ਬਣਨਾ ਤਾਂ ਬਣ ਗਿਆ, ਹੁਣ ਤਾਂ ਡਾਕਟਰਾਂ ਕੋਲ ਵੀ ਆ ਗਏ, ਹਸਪੀਟਲ 'ਚ ਵੀ ਆ ਗਏ ਤੇ ਹੁਣ ਪੁਲਿਸ ਵੀ ਝੱਟ ਨੂੰ ਆ ਜਾਣੀ ਆ। ਚਲੋ ਜੀ, ਗੁਰਨੈਬ ਦੇ ਪਿਓ ਨੂੰ ਫੋਨ ਮਾਰਿਆ, ਉਹ ਘਰੋਂ ਭੱਜਿਆ ਵਿਚਾਰਾ, ਨਾਲ ਮਾਂ, ਰੋਂਦੇ ਪਿੱਟਦੇ ਸਾਰਾ ਟੱਬਰ ਆ ਗਏ। ਆ ਕੇ ਵੇਖਿਆ ਗੁਰਨੈਬ ਸਿੰਘ ਬਈ ਪੂਰਾ ਹੋਇਆ ਪਿਆ। ਡਾਕਟਰਾਂ ਨੂੰ ਪੁੱਛਿਆ, ਉਹ ਕਹਿੰਦੇ ਭਾਈ ਇਹ ਤਾਂ ਜਦੋਂ ਹਸਪੀਟਲ ਦੇ ਅੰਦਰ ਆਇਆ ਉਦੋਂ ਡੈੱਡ ਹੋ ਚੁੱਕਿਆ ਸੀਗਾ। ਫਿਰ ਯਾਰਾਂ ਮਿੱਤਰਾਂ ਨੂੰ ਪੁੱਛਿਆ ਵੀ ਦੱਸੋ ਹੋਇਆ ਕੀ? ਯਾਰਾਂ ਮਿੱਤਰਾਂ ਦੱਸਤਾ ਵੀ ਦੇਖੋ ਜੀ, ਇਹਨੇ ਸਹੇਲੀ ਨੂੰ ਮਿਲਣ ਜਾਣਾ ਸੀਗਾ ਅੱਜ ਤੇ ਇਹਨੇ ਉਹਦੇ ਨਾਲ ਰਾਤ ਉੱਥੇ ਰਹਿਣਾ ਸੀਗਾ, ਘਰੋਂ ਤੁਹਾਨੂੰ ਇਹ ਝੂਠ ਮਾਰ ਆਇਆ ਤੇ ਇਹਨੇ ਮੈਡੀਕਲ ਤੋਂ ਲੈ ਕੇ ਆ ਫਲਾਣੀਆਂ ਫਲਾਣੀਆਂ ਆਪਦੀ ਅੰਦਰਲੀ ਪਾਵਰ ਵਧਾਉਣ ਵਾਸਤੇ ਗੋਲੀਆਂ ਖਾ ਲਈਆਂ, ਉੱਤੋਂ ਕਿਸੇ ਤੋਂ ਦੋ ਚਮਚੇ ਮੰਗ ਕੇ ਭੁੱਕੀ ਭੱਕੀ ਖਾ ਲਈ ਇਹਨੇ, ਉੱਤੋਂ ਰੈੱਡ ਬੁੱਲ ਪੀਤੀ ਗਿਆ ਤੇ ਬਾਅਦ 'ਚ ਇਹਨੂੰ ਘਬਰਾਹਟ ਹੋਈ, ਇਹਨੇ ਸ਼ਰਟ ਦੇ ਬਟਨ ਬੁਟਨ ਪਾੜਤੇ ਆ ਤੇ ਰਾਹ 'ਚ ਆਉਂਦਾ ਪੂਰਾ ਹੋ ਗਿਆ। ਹੁਣ ਗੁਰਨੈਬ ਦੇ ਪਿਓ ਦੇ ਕਿਤੇ ਨਾ ਕਿਤੇ ਦਿਮਾਗ 'ਚ ਗੱਲ ਬਹਿ ਗਈ ਵੀ ਯਾਰ ਇਹ ਸ਼ਰਟ ਦੇ ਬਟਨ ਕਿਵੇਂ ਟੁੱਟ ਸਕਦੇ ਆ, ਵੀ ਸ਼ਰਟ ਕਿਵੇਂ ਪਾਟੀ। ਉਹਨੂੰ ਐਂ ਲੱਗਾ ਵੀ ਕਿਤੇ ਮੇਰੇ ਮੁੰਡੇ ਨਾਲ ਕੁਛ ਇਹਨਾਂ ਨੇ ਕੀਤਾ ਜਾਂ ਗਲ ਗੁਲ ਘੁੱਟਿਆ ਜਾਂ ਇਹ ਗਲ ਪਏ ਆ। ਬੰਦੇ ਦਿਮਾਗ 'ਚ 100 ਫਿਰ ਗੱਲਾਂ ਚੱਲ ਪੈਂਦੀਆਂ ਨੇ, ਹਨਾ। ਚਲੋ ਜੀ, ਗੁਰਨੈਬ ਦਾ ਪਿਓ ਕਹਿੰਦਾ ਵੀ ਮੈਂ ਤਾਂ ਮੁੰਡੇ ਦਾ ਪੋਸਟਮਾਰਟਮ ਕਰਾਊਂਗਾ। ਚਲੋ ਜੀ, ਪੁਲਿਸ ਕੰਪਲੇਂਟ ਹੋ ਗਈ, ਪੁਲਿਸ ਵੀ ਆ ਗਈ। ਪੁਲਿਸ ਉਹਨਾਂ ਦੋਨਾਂ ਯਾਰਾਂ ਮਿੱਤਰਾਂ ਨੂੰ ਚੱਕ ਕੇ ਲੈ ਗਈ, ਉਹਨਾਂ ਦੇ ਬਿਆਨ ਬਿਊਨ ਲੈਣ ਲੱਗ ਗਈ। ਉਹਨਾਂ ਨੇ ਸਾਰਾ ਕੁਝ ਦੱਸਤਾ ਸਾਫ਼ ਵੀ ਬਈ ਸਾਡਾ ਕੋਈ ਲੱਲਾ ਖੱਖਾ ਨਹੀਂ, ਇਹਨੇ ਸਹੇਲੀ ਨੂੰ ਮਿਲਣ ਜਾਣਾ ਸੀਗਾ, ਆਹ ਆਹ ਇਹਨੇ ਗੋਲੀਆਂ ਖਾ ਲਈਆਂ, ਭੁੱਕੜ ਸ਼ੁੱਕੜ ਦੋ ਚਮਚੇ ਮੰਗ ਕੇ ਖਾ ਲਿਆ, ਵੀ ਇਹ ਆਪਦਾ ਸਰੀਰ ਬੰਨ੍ਹਦਾ ਸੀਗਾ ਵੀ ਮੈਂ ਸਹੇਲੀ ਤਸੱਲੀ ਕਰਵਾ ਕੇ ਆਉਣੀ ਆ। ਚਲੋ ਜੀ, ਅਗਲੇ ਦਿਨ ਨੂੰ ਪੋਸਟਮਾਰਟਮ ਦੀ ਰਿਪੋਰਟ ਆ ਗਈ, ਉਹਨੇ ਕਲੀਅਰ ਕਰਤਾ ਵੀ ਮੁੰਡੇ ਨੇ ਆਹ ਆਹ ਕੁਝ ਖਾਧਾ ਸੀਗਾ। ਹੁਣ ਜਦੋਂ ਗੁਰਨੈਬ ਦੇ ਪਿਓ ਨੂੰ ਪਤਾ ਲੱਗਿਆ ਤੇ ਉਹ ਵੀ ਵਿਚਾਰਾ ਨੀਵੀਂ ਪਾਵੇ ਵੀ ਕੰਜਰ ਕਿਹੜੇ ਕੰਮ 'ਚ ਮਰ ਗਿਆ ਹੈ, ਵੀ ਤੂੰ ਸੋਹਣਾ ਸੁਨੱਖਾ, 18-20 ਕਿੱਲੇ ਤੇਰੇ ਕੋਲ ਜ਼ਮੀਨ, ਵੀ ਤੂੰ ਕੁੜੀ ਨੂੰ ਮਿਲਣ ਜਾਣਾ, ਤੂੰ ਉਂਝ ਮਿਲ ਆ, ਵੀ ਤੂੰ ਐਂ ਸਰੀਰ ਬੰਨ੍ਹਣ ਲੱਗ ਗਿਆ ਵੀ ਜਿਵੇਂ ਜੰਗ ਦੇ ਮੈਦਾਨ ਚੱਲਿਆ, ਵੀ ਹਾਂ ਕਿਤੇ ਹਾਰ ਨਾ ਜਾਈਏ, ਬਦਨਾਮੀ ਨਾ ਹੋ ਜੇ, ਤੇ ਆਪਦੀ ਜਾਨ ਗਵਾ ਬੈਠਾ। ਚਲੋ ਜੀ, ਮੁੜ ਕੇ ਗੁਰਨੈਬ ਦੇ ਪਿਓ ਨੇ ਜਿਹੜੇ ਯਾਰ ਮਿੱਤਰ ਸੀਗੇ, ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਕਰਾਈ। ਜਦੋਂ ਗੱਲ ਹੀ ਕਲੀਅਰ ਹੋ ਗਈ ਪੋਸਟਮਾਰਟਮ ਦੀ ਰਿਪੋਰਟ ਤੋਂ, ਚਲੋ ਜੀ, ਵਿਚਾਰੇ ਉਹ ਵੀ ਆਪਦੇ ਘਰੋਂ ਘਰੀ ਆ ਗਏ। ਹੁਣ ਉਹਨਾਂ ਦਾ ਘਰ ਤਾਂ ਵਿਹਲਾ ਹੋ ਗਿਆ, ਕਿਉਂ ਕੱਲਾ ਕੱਲਾ ਬਈ ਨਿਆਣਾ ਸੀਗਾ, 18-20 ਕਿੱਲੇ ਜ਼ਮੀਨ ਸੀ। ਮੁੜ ਕੇ ਉਹਨਾਂ ਨੇ ਆਪਦੀ ਕਿਸੇ ਰਿਸ਼ਤੇਦਾਰੀ ਚੋਂ ਹੋਰ ਜਵਾਕ ਜਵੂਕ ਗੋਦ ਲਿਆ। ਤੇ ਗੱਲ ਚੋਂ ਨਿਕਲਿਆ ਕੀ? ਮਰ ਕਾਹਦੀ ਖਾਤਰ ਗਿਆ? ਸਿਰਫ 2 ਮਿੰਟ ਦੇ ਸਵਾਦ ਖਾਤਰ। ਤੇ ਉਹ ਗੱਲਾਂ ਦਿਮਾਗ 'ਚ ਕਿਵੇਂ ਬਹਿ ਗਈਆਂ? ਕਿਉਂਕਿ ਯਾਰਾਂ ਮਿੱਤਰਾਂ ਨੇ ਇਹ ਗੱਲ ਕਹੀ ਗਏ, ਕਹੀ ਗਏ ਵੀ ਹਾਂ, ਤੇਰੇ ਤੋਂ ਕੁਛ ਬਣਦਾ ਨਹੀਂ, ਤੇਰੇ ਤੋਂ ਕੁਛ ਹੁੰਦਾ ਨਹੀਂ, ਤੇਰੀ ਟਾਈਮਿੰਗ ਘੱਟ ਆ, ਤਸੱਲੀ ਕਰਵਾ ਕੇ ਆਉਣੀ ਚਾਹੀਦੀ ਆ, ਫਲਾਣਾ ਫਲਾਣਾ, ਹਨਾ, ਥਰੂ ਤੋਂ ਜਿਵੇਂ ਗੱਲਾਂ ਕਰਦੇ ਹੁੰਦੇ ਆ। ਉਹ ਗੱਲਾਂ ਦਿਮਾਗ 'ਚ ਬਹਿ ਗਈਆਂ ਤੇ ਉਹਦੇ ਚੱਕਰ 'ਚ ਹੀ ਮਾਂ ਦਾ ਪੁੱਤ ਇੰਨਾ ਕੁ ਸਮਾਨਾ ਖਾ ਗਿਆ ਕਿ ਮੁੜ ਕੇ ਹਾਰਟ ਅਟੈਕ ਨਾਲ ਉਹਦੀ ਮੌਤ ਹੋ ਗਈ। ਇਸ ਕਰਕੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ, ਕਿਉਂਕਿ ਅੱਜ ਵੀ ਜਿਹੜੇ ਜਵਾਕ ਖਾਸ ਕਰਕੇ ਸਕੂਲਾਂ 'ਚ ਪੜ੍ਹਦੇ ਆ, 9ਵੀਂ, 10ਵੀਂ, 11ਵੀਂ, 12ਵੀਂ ਵਾਲੇ, ਉਹ ਬਹੁਤ ਜ਼ਿਆਦਾ ਇਹ ਚੀਜ਼ਾਂ ਨੂੰ ਯੂਜ਼ ਕਰਦੇ ਆ। ਜਦੋਂ ਉਹਨਾਂ ਨੇ ਕਿਸੇ ਆਪਦੀ ਸਹੇਲੀ ਸਹੂਲੀ ਨੂੰ ਮਿਲਣਾ ਹੁੰਦਾ, ਸਿੱਧੀ ਜਿਹੀ ਗੱਲ ਆ ਵੀ ਦੁਨੀਆ ਤੇ ਸਾਰਾ ਕੁਝ ਚੱਲੀ ਜਾਂਦਾ, ਹੁਣ ਓਹਲਾ ਪਰਦਾ ਕਾਹਦਾ ਰਹਿ ਗਿਆ? ਜਾ ਕੇ ਹੋਟਲਾਂ ਦੇ ਗੇਟ ਮੂਹਰੇ ਖੜ੍ਹ ਕੇ ਵੇਖ ਲਓ, ਘੰਟੇ 'ਚ 10 ਕੁੜੀਆਂ ਟੱਪ ਜਾਂਦੀਆਂ ਨੇ ਮੁੰਡਿਆਂ ਨਾਲ ਹੋਟਲਾਂ ਦੇ ਵਿੱਚ। ਤੇ ਉਹ ਛੋਟੀ ਉਮਰ ਹੁੰਦੀ ਆ, ਉਹਨਾਂ ਨੂੰ ਐਂ ਵੀ ਸਾਡੀ ਬੇਇੱਜ਼ਤੀ ਨਾ ਹੋ ਜੇ, ਹਨਾ, ਬਦਨਾਮੀ ਨਾ ਹੋ ਜੇ, ਵੀ ਸਹੇਲੀ ਤਸੱਲੀ ਕਰਵਾਉਣੀ ਆ। ਤੇ ਉਹ ਮਾਂ ਦੇ ਪੁੱਤ ਮੈਡੀਕਲ ਤੋਂ ਲੈ ਲੈ ਕੇ ਐਂ ਗੋਲੀਆਂ ਖਾਣਗੇ, ਤੰਤਰੇ ਸ਼ੰਤਰੇ, ਭੁੱਕੜ ਸ਼ੁੱਕੜ, ਪਤਾ ਨਹੀਂ ਕੀ ਕੀ ਕੁਝ ਖਾ ਜਾਂਦੇ ਆ ਵੀ ਹਾਂ, ਸਾਡੀ ਅੰਦਰਲੀ ਪਾਵਰ ਐਡੀ ਕੁ ਤਗੜੀ ਬਣ ਜੇ ਵੀ ਘੋੜੇ ਬਣ ਜਾਈਏ, ਵੀ ਐਂ ਤਸੱਲੀ ਕਰਵਾ ਦਈਏ, ਕੇਰਾਂ ਕੁੜੀ ਦੇ ਹੱਥ ਚੜ੍ਹਾ ਦਈਏ। ਨਾ ਤਾਂ ਕਿਸੇ ਤੋਂ ਤਸੱਲੀ ਹੋਈ ਆ ਤੇ ਨਾ ਕੋਈ ਕਰਵਾ ਸਕਿਆ, ਠੀਕ ਆ। ਤੇ ਜਿਹੜੀਆਂ ਤੁਸੀਂ ਆਹ ਮੈਡੀਕਲ ਤੋਂ ਲੈ ਲੂ ਕੇ ਪਾਵਰ ਵਧਾਉਣ ਵਾਲੀਆਂ ਗੋਲੀਆਂ ਦਵਾ ਖਾ ਲੈਂਦੇ ਜੇ, ਹਾਂ, ਉਹ ਬਾਈ ਜੀ ਐਡੀਆਂ ਕੁ ਮਾੜੀਆਂ ਨੇ ਵੀ ਗੱਲਾਂ ਛੱਡ ਦਿਓ। ਬਹੁਤ ਸਾਰੇ ਮੁੰਡੇ ਹੌਸਪੀਟਲਾਂ ਵਿੱਚ ਬਾਅਦ ਚ ਐਡਮਿਟ ਕਰਾਉਣੇ ਪਏ ਆ, ਜਿਨ੍ਹਾਂ ਦਾ 10-10 ਦਿਨ ਸਿਰ ਦਰਦ ਨਹੀਂ ਹਟਿਆ, 10-10 ਦਿਨ ਸਿਰ ਦਰਦ ਦੀ ਚੀਕਾਂ ਮਾਰੀ ਕੇ ਹੌਸਪੀਟਲ 'ਚ ਐਡਮਿਟ ਪਏ ਰਹੇ ਉਹ ਬੰਦੇ, ਜਿਨ੍ਹਾਂ ਦੀ ਧੜਕਣ ਵਧਣ ਲੱਗ ਗਈ। ਕਿਉਂਕਿ ਜਿਹੜੀ ਤੁਸੀਂ ਆਹ ਅੰਦਰਲੀ ਪਾਵਰ ਵਧਾਉਣ ਵਾਸਤੇ, ਤਸੱਲੀਆਂ ਕਰਾਉਣ ਵਾਸਤੇ ਗੋਲੀਆਂ ਖਾਂਦੇ ਜੇ, ਇਹਨਾਂ ਦਾ ਕੰਮ ਕੀ ਹੈ? ਤੁਹਾਡੇ ਬਲੱਡ ਪ੍ਰੈਸ਼ਰ ਨੂੰ ਇੰਨਾ ਕੁ ਮੰਨ ਲਓ ਹਾਈ ਕਰ ਦਿੰਦੇ ਵੀ ਗੱਲਾਂ ਹੀ ਛੱਡ ਦਿਓ। ਬਲੱਡ ਤਾਂ ਮੁੜ ਕੇ ਨਾੜਾਂ 'ਚ ਐਂ ਭੱਜਾ ਫਿਰਦਾ ਜਿਵੇਂ ਰੋਡਵੇਜ਼ ਦੀ ਬੱਸ ਛੱਡੀ ਹੁੰਦੀ ਹੈ, 150 ਤੇ ਸ਼ੁਰ ਸ਼ੁਰ ਕਰਦਾ ਫਿਰਦਾ ਹੁੰਦਾ। ਬਹੁਤ ਸਾਰੇ ਬੰਦੇ ਇਸ ਕੰਮ 'ਚ ਆਪਦੀ ਜਾਨ ਵੀ ਗਵਾ ਚੁੱਕੇ ਆ। ਬਹੁਤ ਸਾਰੇ ਬੰਦਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਖਾਣ ਨਾਲ ਹਾਰਟ ਅਟੈਕ ਵੀ ਹੋਏ ਆ, ਮਰੇ ਵੀ ਆ, ਹੌਸਪੀਟਲਾਂ 'ਚ ਐਡਮਿਟ ਵੀ ਹੋਏ ਆ। ਇਸ ਗੱਲ ਕਰਕੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਖਾਸ ਕਰਕੇ ਵੀਡੀਓ 9ਵੀਂ, 10ਵੀਂ, 11ਵੀਂ, 12ਵੀਂ ਵਾਲੇ ਮੁੰਡੇ ਜ਼ਰੂਰ ਦੇਖਣਗੇ। ਭਰਾਵੋ, ਤਸੱਲੀ ਤਸੁੱਲੀ ਨਾ ਕਿਸ ਤੋਂ ਹੋਈ ਆ, ਨਾ ਕੋਈ ਕਰਵਾ ਸਕਿਆ। ਐਵੇਂ ਇਹ ਗੱਲਾਂ 'ਚ ਪੈ ਕੇ ਆਪਦੀ ਜ਼ਿੰਦਗੀ ਬਰਬਾਦ ਨਾ ਕਰੋ, ਕਿਤੇ ਹਾਰਟ ਅਟੈਕ ਨਾਲ ਮੁੜ ਕੇ ਆਪਦੀ ਜਾਨ ਤੋਂ ਹੱਥ ਨਾ ਧੋ ਲਿਆ ਜੇ। ਸਹੇਲੀ ਤਸੱਲੀ ਪਤਾ ਨਹੀਂ ਹੋਣੀ ਜਾਂ ਨਹੀਂ ਹੋਣੀ, ਤੁਸੀਂ ਆਪਦਾ ਘਰ ਪਹਿਲਾਂ ਉਜਾੜ ਲੈਣਾ, ਕਿਉਂਕਿ ਇਹੋ ਜਿਹੀ ਗੱਲ ਨਾ ਤਾਂ ਕੋਈ ਮਾਂ ਆਪਦੇ ਪੁੱਤ ਨੂੰ ਸਮਝਾ ਸਕਦੀ ਹੈ, ਨਾ ਕੋਈ ਪਿਓ ਆਪਦੇ ਪੁੱਤ ਨੂੰ ਸਮਝਾ ਸਕਦਾ। ਯਾਰ ਮਿੱਤਰ ਕਿੱਥੋਂ ਸਮਝਾਉਣਗੇ? ਕਿਉਂਕਿ ਯਾਰ ਮਿੱਤਰ ਹੁੰਦੇ ਹੀ ਉਹ ਸੇਮ ਏਜ ਦੇ ਆ। ਹੁਣ 10ਵੀਂ ਕਲਾਸ ਦੇ ਮੁੰਡੇ ਦੇ ਯਾਰ ਮਿੱਤਰ 10ਵੀਂ 9ਵੀਂ ਵਾਲੇ ਹੋਣਗੇ, ਉਹ ਆਪ ਇਸ ਗੱਲ ਤੇ ਚੜ੍ਹੇ ਹੁੰਦੇ ਆ ਵੀ ਹਾਂ, ਤਸੱਲੀ ਕਰਵਾਉਣੀ ਤਾਂ ਫਲਾਣੀ ਗੋਲੀ ਖਾ, ਫਲਾਣਾ ਗੋਲਾ ਖਾ, ਇਹ ਖਾ, ਉਹ ਖਾ। ਇਹੋ ਜਿਹੀਆਂ ਵੀਡੀਓ ਦੇਖ ਕੇ ਹੀ ਬੰਦੇ ਨੂੰ ਮਾੜਾ ਮੋਟਾ ਕੁਝ ਪਤਾ ਲੱਗਦਾ ਵੀ ਯਾਰ, ਇਹ ਚੀਜ਼ਾਂ ਗਲਤ ਨੇ, ਆਪਾਂ ਇਹਨਾਂ ਚੀਜ਼ਾਂ ਤੋਂ ਬਚਣਾ। ਤਸੱਲੀ ਤਸੁੱਲੀ ਕਰਵਾਉਣ ਵਾਲੇ ਚੱਕਰਾਂ 'ਚ ਨਾ ਪਿਆ ਜੇ। ਹੁਣ ਆਹ ਮੁੰਡਾ ਕੱਲਾ ਕੱਲਾ 18-20 ਕਿੱਲਿਆਂ ਦਾ ਮਾਲਕ, ਸਹੇਲੀ ਤਸੱਲੀ ਕਰਵਾਉਣ ਦੇ ਚੱਕਰ 'ਚ ਆਪਦੀ ਜਾਨ ਤੋਂ ਹੱਥ ਧੋ ਬੈਠਾ, ਘਰ ਵਿਹਲਾ ਹੋ ਗਿਆ ਵਿਚਾਰਿਆਂ ਦਾ। ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਇਹ ਵੀਡੀਓ ਵੱਧ ਤੋਂ ਵੱਧ ਖਾਸ ਕਰਕੇ ਯੰਗ ਜਨਰੇਸ਼ਨ ਤੱਕ ਪਹੁੰਚੇ ਤੇ ਉਹਨਾਂ ਨੂੰ ਪਤਾ ਲੱਗੇ ਵੀ ਭਰਾਵੋ, ਮੈਡੀਕਲ ਤੋਂ ਲੈ ਕੇ ਸਮਾਨਾ ਐ ਅੰਨ੍ਹੇਵਾਹ ਨਾ ਖਾਇਆ ਕਰੋ, ਇਹਦੇ ਨਾਲ ਬੰਦੇ ਨੂੰ ਹਾਰਟ ਅਟੈਕ ਹੋ ਜਾਂਦਾ, ਬੰਦਾ ਕੁੱਤੇ ਦੀ ਮੌਤ ਮਰ ਜਾਂਦਾ। ਸਾਡਾ ਮਕਸਦ ਵੱਧ ਤੋਂ ਵੱਧ ਲੋਕਾਂ ਨੂੰ ਸੁਚੇਤ ਕਰਨਾ ਆ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।